ਮੂਲ ਮੰਤਰ ਸਾਹਿਬ ਦਾ ਜਾਪ, ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ ਆਪਾਂ। ਸਾਧ ਸੰਗਤ, ਹੋਰ ਕੰਮਾਂ ਲਈ ਵੀ ਆਪਾਂ ਸਮਾਂ ਕੱਢਦੇ ਹਾਂ। ਚੌਵੀ ਘੰਟਿਆਂ ਚੋਂ ਇੱਕ ਘੜੀ ਚੌਵੀ ਮਿੰਟ ਗੁਰੂ ਨਾਨਕ ਸਾਹਿਬ ਮਹਾਰਾਜ, ਜੇ ਤੁਸੀਂ ਪੰਦਰਾਂ ਮਿੰਟ ਗੁਰੂ ਨਾਨਕ ਸਾਹਿਬ ਤੇ ਪੰਦਰਾਂ ਮਿੰਟ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਦਰਾਂ ਪੰਦਰਾਂ ਮਿੰਟ ਵੀ ਪਹਿਲੇ ਗੁਰੂ ਸਾਹਿਬ ਤੇ ਦਸਵੇਂ ਗੁਰੂ ਸਾਹਿਬ, ਪੰਦਰਾਂ ਪੰਦਰਾਂ ਮਿੰਟ ਵੀ ਇੱਧਰ ਧਿਆਨ ਦੋਗੇ ਨਾ, ਤਾਂ ਤੁਹਾਡਾ ਕਾਰਜ ਕੋਈ ਰੋਕ ਨਹੀਂ ਸਕਦਾ। ਪੰਦਰਾਂ ਮਿੰਟ ਮੂਲ ਮੰਤਰ ਸਾਹਿਬ ਤੇ ਲਾਓ, ਧਿਆਨ ਧਰੋ ਗੁਰੂ ਨਾਨਕ ਸਾਹਿਬ ਦਾ। ਪੰਦਰਾਂ ਮਿੰਟ ਚੌਪਈ ਸਾਹਿਬ, ਪੰਜ ਪਾਠ ਹੋ ਜਾਂਦੇ ਪੰਦਰਾਂ ਮਿੰਟ ਚੌਪਈ ਸਾਹਿਬ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰ ਕੇ ਚੌਪਈ ਸਾਹਿਬ ਦਾ ਪਾਠ ਕਰੋ। ਸਾਧ ਸੰਗਤ, ਕੋਈ ਕੰਮ ਨਹੀਂ ਰੋਕ ਸਕਦਾ,
ਭੁਖਿਆ ਭੁਖ ਨ।
ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਪੈ।